ਕੀ ਜੂਨ ਅਤੇ ਜੁਲਾਈ ਦੇ ਮਹੀਨੇ ਆਪਾਂ ਫਲਦਾਰ ਬੂਟੇ ਲਾ ਸਕਦੇ ਹਾਂ? ਇਸ ਸਵਾਲ ਦਾ ਆਪਾਂ ਜਵਾਬ ਦੇਵਾਂਗੇ। ਤੇ ਫਲਦਾਰ ਬੂਟੇ ਲਾਉਣ ਦਾ ਸਹੀ ਸਮਾਂ ਕਦੋਂ ਆ? ਇੱਕ ਸਵਾਲ ਦਾ ਜਵਾਬ ਦੇਵਾਂਗੇ ਆਪਾਂ ਵੀ ਗਰਮੀ ਵਿੱਚ ਫਲਦਾਰ ਬੂਟਿਆਂ ਨੂੰ ਪਾਣੀ ਕਿਵੇਂ ਦੇਣਾ ਗਾ। ਫਲਦਾਰ ਬੂਟੇ ਸਹੀ ਸਮੇਂ ਤੇ ਸਹੀ ਤਰੀਕੇ ਨਾਲ ਲੱਗਿਆ ਹੋਵੇ ਤਾਂ ਹੀ ਠੀਕ ਹੈਗਾ। ਉਹ ਕਹਿੰਦੇ ਹੁੰਦੇ ਨਾ ਜਿਵੇਂ ਵਕਤ ਵਿਚਾਰੇ ਸੋ ਬੰਦਾ ਹੋਏ, ਸਹੀ ਸਮੇਂ ਤੇ ਸਹੀ ਚੀਜ਼ ਹੋਵੇ ਤਾਂ ਉਹ ਫਿਰ ਵਧੀਆ ਤਰੀਕੇ ਨਾਲ ਹੋ ਜਾਂਦੀ ਆ। ਤੇ ਜਿਹੜੇ ਨਵੇਂ ਬੰਦੇ ਇਸ ਚੈਨਲ ਤੇ ਆਏ ਆ, ਕਿਰਪਾ ਕਰਕੇ ਉਹ ਸਬਸਕ੍ਰਾਈਬ ਜ਼ਰੂਰ ਕਰੋ। ਇੱਕ ਸਵਾਲ ਹੁੰਦਾ ਆਪਣਾ ਵੀ ਫਲਦਾਰ ਬੂਟੇ ਨੂੰ ਪਾਣੀ ਕਦੋਂ ਦੇਣਾ ਚਾਹੀਦਾ? ਤਾਂ ਪਾਣੀ ਤੁਸੀਂ ਬੂਟੇ ਨੂੰ ਦੇਖਣ ਦਾ ਕੀ ਤਰੀਕਾ ਵੀ ਤੁਸੀਂ ਬੂਟੇ ਦੇ ਥੱਲੇ ਐ ਦੇਖੋ ਵੀ ਜੇ ਨਮੀ ਹੈਗੀ ਆ ਇਸ ਤਰੀਕੇ ਨਾਲ ਤਾਂ ਪਾਣੀ ਦੇਣ ਦੀ ਨਹੀਂ ਲੋੜ। ਅਸਲ ਦੇ ਵਿੱਚ ਪਾਣੀ ਦਿਨਾਂ ਦੇ ਹਿਸਾਬ ਨਾਲ ਨਹੀਂ ਦਿੱਤਾ ਜਾਂਦਾ। ਕਈਆਂ ਦਾ ਸਵਾਲ ਹੁੰਦਾ ਵੀ ਅੱਜ ਦੋ ਦਿਨ ਹੋ ਗਏ ਲੱਗੇ ਨੂੰ, ਤਿੰਨ ਦਿਨ ਹੋ ਗਏ, ਕਦੋਂ ਲਾਈਏ? ਗਰਮੀ ਦੇ ਵਿੱਚ ਤੁਸੀਂ ਇਹ ਦੇਖਣਾ, ਅੱਜ ਪਾਣੀ ਲਾਤਾ ਤਾਂ ਤੁਸੀਂ ਅਗਲੇ ਦਿਨ ਵੇਖੋ ਜੇ ਇਸ ਤਰੀਕੇ ਨਾਲ ਸੈੱਲ ਹੋਏਗੀ ਆ ਤਾਂ ਤੁਹਾਨੂੰ ਪਾਣੀ ਲਾਉਣ ਦੀ ਨਹੀਂ ਲੋੜ। ਜੇ ਸੈੱਲ ਜਾ ਚੁੱਕੀ ਆ ਤਾਂ ਆਪਾਂ ਨਾਲ ਦੀ ਨਾਲ ਪਾਣੀ ਦੇ ਦੇਣਾ। ਜਦੋਂ ਮਤਲਬ ਸੈੱਲ ਮਾੜੀ ਜਿਹੀ ਘਟਦੀ ਆ, ਤੁਸੀਂ ਇਹਨੂੰ ਪਾਣੀ ਦੇ ਦੇਣਾ। ਮਤਲਬ ਸਿੱਲ੍ਹਾ ਹੀ ਰੱਖੋ ਬੂਟੇ ਨੂੰ, ਜਿੰਨੇ ਵੀ ਫਲਦਾਰ ਬੂਟੇ ਆ। ਲੋੜ ਤੋਂ ਜ਼ਿਆਦਾ ਵੀ ਨਹੀਂ ਪਾਉਣਾ ਗਾ, ਇਹ ਨਾ ਹੋਵੇ ਮੰਨ ਲਓ ਪਾਣੀ ਥੋੜ੍ਹਾ ਥੋੜ੍ਹਾ ਦਿਸੀ ਜਾਂਦਾ ਹੋਵੇ ਵਿੱਚ ਖੜ੍ਹਾ ਹੀ ਤੇ ਉੱਤੋਂ ਹੋਰ ਭਰ ਦਾਂਗੇ, ਉਹ ਵੀ ਨੁਕਸਾਨ ਆ। ਬਸ ਬੂਟਿਆਂ ਨੂੰ ਸਿੱਲ੍ਹਾ ਰੱਖੋਗੇ, ਉਨੇ ਹੀ ਬੂਟੇ ਕਾਮਯਾਬ ਹੋਣਗੇ ਗਰਮੀ ਦੇ ਵਿੱਚ। ਆਹ ਦੇਖੋ, ਹੋਰ ਆਪਣੇ ਫਲਦਾਰ ਬੂਟਾ ਲੱਗਿਆ, ਉਹ ਥੱਲੋਂ ਹੁਣ ਸਿੱਲ ਜਾ ਚੁੱਕੀ ਹੈ, ਇਹਨੂੰ ਪਾਣੀ ਦੇਣ ਦੀ ਜ਼ਰੂਰਤ ਆ। ਜੇ ਨਾ ਪਾਣੀ ਲਾਇਆ ਇਹ ਫਿਰ ਸੁੱਕਣਾ ਸ਼ੁਰੂ ਹੋ ਜਾਊਗਾ। ਜੂਨ ਦੇ ਮਹੀਨੇ ਜਵਾਕਾਂ ਨੂੰ ਸਕੂਲਾਂ ਵਿੱਚ ਛੁੱਟੀਆਂ ਹੁੰਦੀਆਂ ਤਾਂ ਟੀਚਰਾਂ ਵੱਲੋਂ ਵੀ ਕਿਹਾ ਜਾਂਦਾ ਵੀ ਤੁਸੀਂ ਫਲਦਾਰ ਬੂਟੇ ਲਾ ਕੇ ਸਾਨੂੰ ਫੋਟੋਆਂ ਪਾਓ। ਜਾਂ ਆਪਾਂ ਦੇਖਦੇ ਹਾਂ ਵੀ ਮੀਂਹ ਪੈ ਜਾਂਦਾ ਤੇ ਆਪਣੇ ਮਨ ਦੇ ਵਿੱਚ ਇਹ ਹੁੰਦਾ ਵੀ ਯਾਰ ਮੀਂਹ ਪੈਣ ਲੱਗ ਗਿਆ ਤੇ ਹੁਣ ਫਲਦਾਰ ਬੂਟੇ ਲਾ ਦਈਏ। ਸਾਡੇ ਫਾਰਮ 'ਤੇ ਵੀ ਬਹੁਤ ਬੰਦੇ ਆਉਂਦੇ ਆ, ਅਸੀਂ ਰੋਜ਼ ਚਾਰ ਪੰਜ ਬੰਦਿਆਂ ਨੂੰ ਮੋੜਦੇ ਹਾਂ ਵੀ ਫਲਦਾਰ ਬੂਟੇ ਲਾਉਣ ਦਾ ਸਹੀ ਸਮਾਂ ਨਹੀਂ ਗਾ ਹੁਣ। ਫਲਦਾਰ ਬੂਟੇ ਲਾਉਣ ਦਾ ਸਹੀ ਸਮਾਂ ਨਹੀਂ ਗਾ ਜੂਨ ਅਤੇ ਜੁਲਾਈ ਦਾ ਮਹੀਨਾ। ਹੁਣ ਆਪਣੇ ਮਨ ਦੇ ਵਿੱਚ ਇਹ ਖਿਆਲ ਆਪਾਂ ਲਾਉਣੇ ਕਦੋਂ ਆ ਫਲਦਾਰ ਬੂਟੇ। ਹੁਣ ਅੱਗੋਂ ਅੱਗੋਂ ਵੀਡੀਓ ਦੇਖ ਲਈ, ਆਪਣੇ ਮਨ ਦੇ ਵਿੱਚ ਇਹ ਹੁੰਦਾ ਸਾਨੂੰ ਜਵਾਬ ਮਿਲ ਗਿਆ, ਹੁਣ ਚਲੇ ਜਾਈਏ ਵੀਡੀਓ ਵਿੱਚੋਂ। ਪਰ ਲਾਉਣ ਦਾ ਸਹੀ ਸਮਾਂ ਉਹ ਤੁਹਾਨੂੰ ਦੱਸਦੇ ਹਾਂ। ਉਸ ਤੋਂ ਪਹਿਲਾਂ ਇਹ ਸਮਝ ਲਓ ਵੀ ਜਿਹੜੇ ਆਪਾਂ ਜਨਵਰੀ, ਫਰਵਰੀ, ਮਾਰਚ ਵਿੱਚ ਜਿਹੜੇ ਫਲਦਾਰ ਬੂਟੇ ਲਾਏ ਆ, ਉਹ ਦੇਖੋ ਤੁਸੀਂ ਗਰਮੀ ਨਾਲ ਕਈਆਂ ਬੰਦਿਆਂ ਦੇ ਬੂਟੇ ਸੁੱਕ ਰਹੇ ਹੋਣਗੇ। ਗਰਮੀ ਦੇ ਵਿੱਚ ਲੋਆਂ ਜ਼ਿਆਦਾ ਵਗਦੀਆਂ, ਲੋਅ ਦੇ ਨਾਲ ਜਿਹੜੇ ਪੱਤੇ ਮੱਚਣੇ ਸ਼ੁਰੂ ਹੋ ਜਾਂਦੇ ਆ। ਜੇ ਪਾਣੀ ਇੱਕ ਦਿਨ ਲੇਟ ਹੋ ਜੇ ਫਲਦਾਰ ਬੂਟੇ ਨੂੰ ਤਾਂ ਵੀ ਬੂਟਾ ਜਿਹੜਾ ਸੁੱਕਣਾ ਸ਼ੁਰੂ ਹੋ ਜਾਂਦਾ। ਤੁਸੀਂ ਆਹ ਸਾਡਾ ਫਲਦਾਰ ਬੂਟਾ ਦੇਖ ਲਓ, ਇਹਨੂੰ ਇੱਕ ਦਿਨ ਹੀ ਪਾਣੀ ਲੇਟ ਹੋਇਆ, ਥੱਲੋਂ ਇਹਦੇ ਰੇਤਲੀ ਜ਼ਮੀਨ ਆ, ਇਹਦੇ ਬਸ ਦੋ ਦਿਨ ਪਾਣੀ ਲੇਟ ਹੋ ਗਿਆ ਇਹਦਾ। ਹੁਣ ਤਾਂ ਥੱਲੇ ਜਿਵੇਂ ਤੁਸੀਂ ਨਮੀ ਦੇਖ ਰਹੇ ਹੋ, ਇਸ ਤਰੀਕੇ ਨਾਲ ਆਪਾਂ ਸਿੱਲ੍ਹਾ ਹੀ ਰੱਖਣਾ। ਤੇ ਨਾ ਰੇਤਲੀ ਜ਼ਮੀਨ ਸੀਗੀ ਤੇ ਜ਼ਿਆਦਾ ਹੀ ਸੁੱਕ ਗਿਆ ਸੀਗਾ ਥੱਲੋਂ, ਤੇ ਉਸ ਕਰਕੇ ਫਿਰ ਇਹ ਸੁੱਕਣਾ ਸ਼ੁਰੂ ਹੋ ਗਿਆ ਸੀ। ਫਿਰ ਇਹਦਾ ਪਾਣੀ ਅਸੀਂ ਮੇਨਟੇਨ ਰੱਖਣ ਲੱਗ ਗਏ ਤੇ ਨਵੀਂ ਫੂਟ ਇਹਨੇ ਮਹਾਰਾਜ ਦੀ ਕਿਰਪਾ ਨਾਲ, ਵਾਹਿਗੁਰੂ ਨੇ ਕਿਰਪਾ ਕੀਤੀ, ਸੋ ਮਿਹਨਤ ਕੀਤੀ ਤਾਂ ਆਹ ਫਲਦਾਰ ਬੂਟਾ ਹੁਣ ਨਵੇਂ ਪੱਤੇ ਕੱਢਣ ਲੱਗ ਗਿਆ। ਇਸ ਫਲਦਾਰ ਬੂਟੇ ਥੱਲੋਂ ਨਮੀ ਨਹੀਂ ਖਤਮ ਹੋਣ ਦੇਣੀ ਕੋਈ ਵੀ ਫਲਦਾਰ ਬੂਟਾ ਹੈਗਾ। ਹੁਣ ਜਿਹੜਾ ਫਲਦਾਰ ਬੂਟੇ ਲਾਉਣ ਦਾ ਸਹੀ ਸਮਾਂ ਕਦੋਂ, ਉਸ ਬਾਰੇ ਗੱਲਬਾਤ ਕਰਦੇ ਹਾਂ। ਫਲਦਾਰ ਬੂਟੇ ਲਾਉਣ ਦਾ ਜਿਹੜਾ ਸਹੀ ਸਮਾਂ ਹੈਗਾ ਉਹ ਸਹੀ ਤਾਂ ਅਗਸਤ, ਸਤੰਬਰ ਤੇ ਅੱਧ ਅਕਤੂਬਰ ਤੱਕ ਆ। ਅਕਤੂਬਰ ਵਿੱਚ ਵੀ ਮੌਸਮ ਦੇਖਣਾ ਆਪਾਂ, ਜੇ ਠੀਕ ਆ ਤਾਂ ਆਪਾਂ ਲਗਾ ਸਕਦੇ ਹਾਂ, ਜੇ ਠੰਡ ਵੱਲ ਨੂੰ ਜਾ ਰਿਹਾ ਫਿਰ ਆਪਾਂ ਰੋਕ ਸਕਦੇ ਹਾਂ। ਵੈਸੇ ਲੱਗਣਗੇ ਉਦੋਂ ਫਲਦਾਰ ਬੂਟੇ, ਗਾਂਹ ਜਾ ਕੇ ਅੱਗੇ ਫਿਰ ਜਨਵਰੀ, ਫਰਵਰੀ ਤੇ ਮਾਰਚ, ਅੱਧ ਅਪ੍ਰੈਲ ਤੱਕ ਵੀ ਲਾ ਸਕਦੇ ਆ। ਇਹ ਫਲਦਾਰ ਬੂਟੇ ਲਾਉਣ ਦਾ ਸਹੀ ਸਮਾਂ ਗਾ। ਪਹਿਲਾਂ ਵਾਲੇ ਫਲਦਾਰ ਬੂਟੇ ਲੱਗੇ ਆਪਣੇ, ਉਹੀ ਸੁੱਕੀ ਜਾਂਦੇ, ਆਪਾਂ ਉਹਨਾਂ ਦੀ ਦੇਖ ਰੇਖ ਨਹੀਂ ਕਰਦੇ ਤੇ ਨਵੇਂ ਬੂਟੇ ਆਪਾਂ ਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਹੁਣ ਅਸੀਂ ਵੀ ਮੋੜ ਰਹੇ ਹਾਂ ਤੇ ਅਸੀਂ ਫਲਦਾਰ ਬੂਟੇ ਵੀ ਸੇਲ ਉਹਦੀ ਕਰਨੇ ਆ ਜਦੋਂ ਸਹੀ ਮੌਸਮ ਹੋਇਆ। ਜਿਹੜਾ ਜੂਨ ਦਾ ਮਹੀਨਾ ਹੁੰਦਾ ਇਹ ਬਹੁਤ ਗਰਮ ਮਹੀਨਾ ਹੁੰਦਾ ਹੈ। ਜੇ ਮੰਨ ਲਓ ਮੀਂਹ ਵੀ ਪੈ ਗਿਆ ਤਾਂ ਦੋ ਤਿੰਨ ਦਿਨਾਂ ਬਾਅਦ ਤੁਸੀਂ ਦੇਖੋਗੇ ਲੋ ਵਗਣੀ ਸ਼ੁਰੂ ਹੋ ਜਾਂਦੀ ਹੈ ਤੇ ਬੂਟੇ ਮੱਚ ਜਾਂਦੇ ਆ। ਜੁਲਾਈ ਦੇ ਵਿੱਚ ਕਈਆਂ ਦਾ ਹੁੰਦਾ ਵੀ ਅਸੀਂ ਯਾਰ ਮੀਂਹ ਜੇ ਪੈਣ ਲੱਗ ਜਾਂਦੇ ਉਦੋਂ ਲਾ ਸਕਦੇ ਹਾਂ ਕਿ ਨਹੀਂ ਲਾ ਸਕਦੇ। ਉਹ ਜੁਲਾਈ ਦੇ ਵਿੱਚ ਤੁਸੀਂ ਦੇਖੋ ਅਖੀਰ ਤੇ ਜਾ ਕੇ ਪਿਛਲੇ ਹਫ਼ਤੇ, ਕਿਉਂਕਿ ਜਦੋਂ ਮੀਂਹ ਪੈ ਕੇ ਉਦੋਂ ਬਾਅਦ ਹਟਦੇ ਇੱਕੋ ਦਮ ਫੇਰ ਸੇਕ ਪੈਂਦਾ ਗਾ, ਉਦੋਂ ਫਿਰ ਫਲਦਾਰ ਬੂਟੇ ਜਿਹੜੇ ਆਪਣੇ ਮੱਚਣੇ ਸ਼ੁਰੂ ਹੋ ਜਾਂਦੇ ਆ। ਇਸ ਕਰਕੇ ਤੁਸੀਂ ਉਦੋਂ ਮੌਸਮ ਦੇਖੋ, ਜੇ ਜੁਲਾਈ ਦੇ ਐਂਡ ਵਿੱਚ ਸਹੀ ਆ ਤਾਂ ਉਦੋਂ ਫਲਦਾਰ ਬੂਟੇ ਤੁਸੀਂ ਲਾਓ। ਵੀਡੀਓ ਵਿੱਚ ਦਿੱਤੀ ਹੋਈ ਜਾਣਕਾਰੀ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।